ਜੀ ਬਈ, ਅੱਜ ਦੀ ਵੀਡੀਓ ਸਾਡੀ ਬਹੁਤ ਹੀ ਖਾਸ ਹੈ, ਜੋ ਕਿ ਜਿਸ ਦੇ ਵਿੱਚ ਕੀ ਤੁਹਾਨੂੰ ਅਸੀਂ ਸਾਡੇ ਨੇੜਲੇ ਪਿੰਡ ਪੰਧੇਰ ਦੇ ਪਿੰਡ ਦੇ ਵਿੱਚ ਕੀ ਕੀ ਕੰਮ ਹੋ ਰਿਹਾ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਉਹ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਜੋ ਤੁਹਾਨੂੰ ਇਹ ਬਿਲਡਿੰਗ ਦਿਖਾ ਰਹੇ ਹਾਂ, ਇਹ ਇੱਕ ਕੋਈ ਕੋਠੀ ਨਹੀਂ, ਕੋਈ ਕਿਸੇ ਦਾ ਘਰ ਨਹੀਂ, ਇਹ ਇੱਕ ਸਰਕਾਰ ਵੱਲੋਂ ਬਣਾਇਆ ਗਿਆ ਮੁਹੱਲਾ ਕਲੀਨਿਕ, ਜੋ ਕਿ ਗਰੀਬ ਪਰਿਵਾਰਾਂ ਨੂੰ ਇੱਕ ਸਹੂਲਤ ਦਿੱਤੀ ਗਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਅਹ, ਖੜੇ ਆਂਗੇ ਪਿੰਡ ਪੰਧੇਰ ਦੇ ਵਿੱਚ, ਜੋ ਤੁਸੀਂ ਜਾਣਦੇ ਹੋ ਸਾਡੇ ਪਿੰਡ ਕੋਟਲੁੰਦਾ ਦੇ ਵਿੱਚ ਤੁਹਾਨੂੰ ਪਹਿਲਾਂ ਪਿਛਲੀਆਂ ਵੀਡੀਓ ਦੇ ਵਿੱਚ ਕੰਮ ਦਿਖਾਉਂਦੇ ਰਹਿੰਦੇ ਆਂਗੇ। ਬਹੁਤ ਸਾਰੇ ਕੰਮ ਸਰਕਾਰ ਨੇ ਕੀਤੇ ਨੇ। ਅਸੀਂ ਜੋ ਵੀਡੀਓ ਪਾਉਂਦੇ ਆ, ਉਹਦੇ ਵਿੱਚ ਤੁਹਾਨੂੰ ਇਹੀ ਚੀਜ਼ ਦਿਖਾਉਂਦੇ ਆ ਜੋ ਕੰਮ ਕੀਤੇ ਨੇਗੇ। ਪਿਛਲੀਆਂ ਸਰਕਾਰਾਂ ਵਾਂਗੂ ਨਹੀਂ ਵੀ ਲਾਰੇ ਲਾ ਲਾ ਵੀਡੀਓ ਪਾ ਪਾ ਦਿਖਾਈ ਜਾਂਦੇ ਸੀਗੇ, ਕੰਮ ਕੋਈ ਚਲਾਉਂਦੇ ਨਹੀਂ ਸੀਗੇ। ਅੱਜ ਅਸੀਂ ਖੜੇ ਆ, ਦੇਖੋ ਕਿੰਨੀ ਵਧੀਆ ਇਮਾਰਤ ਦਿਖਾਈ ਆ ਤੇ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਅਸੀਂ ਦਿਖਾਵਾਂਗੇ ਵੀ ਕਿੰਨੀ ਵਧੀਆ, ਤੇ ਇਹਦੀ ਬਾਰੇ ਗੱਲ ਕਰਾਂਗੇ ਜੋ ਇਮਾਰਤ ਹੈਗੀ, ਜੋ ਆਪਣੇ ਪਿੰਡਾਂ ਦੇ ਗਰੀਬ ਪਰਿਵਾਰ ਨੇ ਵੱਡੇ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਕਰਾ ਸਕਦੇ ਜਾਂ ਕੋਈ ਦੁਰਘਟਨਾ ਹੋ ਗਈ ਤਾਂ ਆਪਾਂ ਨੂੰ ਦੂਰ ਜਾਣ ਦੀ ਬਜਾਏ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਛੋਟੇ-ਛੋਟੇ ਕਲੀਨਿਕ ਖੋਲ੍ਹੇ ਗਏ ਨੇਗੇ, ਸਿਹਤ ਸੇਵਾਵਾਂ ਜਿੱਥੇ ਦਿੱਤੀਆਂ ਜਾਂਦੀਆਂ ਨੇਗੀਆਂ, ਜਿੱਥੇ ਕਿ ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਦੀਆਂ ਵੀ ਸਹੂਲਤਾਂ ਉਪਲਬਧ ਹੋਣਗੀਆਂ। ਤੇ ਅੱਜ ਤੁਹਾਨੂੰ ਅਸੀਂ ਇਸ ਚੀਜ਼ ਬਾਰੇ ਦਿਖਾਉਣ ਆਏ ਹਾਂ ਤੇ ਸਾਡੇ ਪਾਰਟੀ ਦੇ ਵਰਕਰ ਸਾਹਿਬਾਨ ਤੇ ਪ੍ਰਧਾਨ ਸਾਹਿਬਾਨ ਖੜੇ ਨੇਗੇ, ਇਹਨਾਂ ਦੇ ਨਾਲ ਅਸੀਂ ਮਿਲ ਕੇ ਇਹਨਾਂ ਇਹਨਾਂ ਨੇ ਵੀ ਬਹੁਤ ਵਧੀਆ ਪਿੰਡ ਦੇ ਵਿੱਚ ਕੰਮ ਕੀਤੇ ਨੇਗੇ। ਜੋ ਕੱਚੇ ਘਰਾਂ ਦੀ ਗੱਲ ਕਰੀਏ, ਸੋਲਾਂ ਘਰ ਇਹਨਾਂ ਨੇ ਮਨਜ਼ੂਰ ਕਰਵਾਏ ਨੇਗੇ, ਸੋਲਾਂ ਘਰਾਂ ਦੇ ਪੈਸੇ ਪਵਾਏ ਨੇ ਤੇ ਹੋਰ ਵੀ ਇਹਨਾਂ ਦਾ ਇਹਨਾਂ ਨੇ ਉਪਰਾਲੇ ਕਰ ਰਹੇ ਨੇ ਪਿੰਡ ਦੇ ਵਿੱਚ ਜਿੰਨੇ ਵੀ ਗਰੀਬ ਪਰਿਵਾਰ ਨੇ ਉਹਨਾਂ ਨੂੰ ਜੋ ਸਹੂਲਤਾਂ ਨੇ ਕੱਚੇ ਘਰਾਂ ਦੀਆਂ, ਲੈਟਰਿਨ ਬਾਥਰੂਮਾਂ ਦੀਆਂ, ਸਿਹਤ ਸੇਵਾਵਾਂ ਦੀਆਂ, ਉਹ ਦਵਾ ਰਹੇ ਨੇਗੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਨਾਲ ਬਾਈ ਜੀ ਨੇਗੇ, ਇਸ ਪਿੰਡ ਦੇ ਨੇ, ਉਹਨਾਂ ਨੂੰ ਪੁੱਛਦੇ ਆਂਗੇ ਵੀ ਸਰਕਾਰ ਦੇ ਜੋ ਉਪਰਾਲੇ ਨੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇਗੇ?
ਬਹੁਤ ਵਧੀਆ ਜੀ।
ਤੇ ਹੋਰ ਇਹ ਤੋਂ ਇਲਾਵਾ ਪਿੰਡ ਦੇ ਵਿੱਚ ਮੰਨ ਲਓ ਸਰਕਾਰ ਨੇ ਕੀ ਕੀ ਕੰਮ ਕੀਤੇ, ਤੁਸੀਂ ਉਹਦੇ ਬਾਰੇ ਥੋੜਾ ਜਿਹਾ ਕੀ ਸਾਨੂੰ ਦੱਸੋਗੇ ਵੀ ਕੋਈ?
ਬਾਕੀ ਨੇ ਜੀ ਕੁਛ ਸਾਰਾ ਕੰਮ ਰਹਿੰਦਾ ਹੈਗਾ, ਯਾਨੀ ਕਿ ਇਮਾਰਤ ਤਕਰੀਬਨ ਹੋ ਚੁੱਕੀ ਹੈ ਜੀ।
ਠੀਕ ਹੈ ਜੀ।
ਤੇ ਬਸ ਹੁਣ ਸਫਾਈ ਕਰਨ ਵਾਲੀ ਰਹਿੰਦੀ ਹੈ ਤੇ ਭਰਤ ਪਾਉਣ ਵਾਲੀ ਰਹਿੰਦੀ ਹੈ ਜੀ। ਹੋਰ ਤਾਂ
ਤੇ ਹੋਰ ਪਿੰਡ ਦੇ ਵਿੱਚ ਕੋਈ ਇਹੋ ਜਿਹੇ ਕੰਮ ਜਿਹੜੇ ਸਰਕਾਰ ਦੇ ਤੁਹਾਨੂੰ ਚੰਗੇ ਲੱਗਦੇ ਹੋਣ, ਜਿਹੜੇ ਹੋਏ ਹੋਣ?
ਆਂਗਣਵਾੜੀ ਦਾ ਬਣ ਗਿਆ ਉੱਧਰ ਹੀ ਵਧੀਆ ਜਿਹੜਾ ਤੁਹਾਨੂੰ ਦਿਖਾ ਦਾਂਗੇ ਉਹ ਵੀ।
ਹਾਂ, ਕੋਈ ਖੇਡ ਸਕੂਲ ਨੂੰ ਲੈ ਕੇ, ਖੇਡਾਂ ਨੂੰ ਲੈ ਕੇ?
ਸਕੂਲ ਸਾਡੇ ਮਿਡਲ ਸਕੂਲ ਬਣਿਆ ਹੋਇਆ ਬਹੁਤ ਵਧੀਆ ਜੀ, ਜਿਹੜਾ ਕਿ ਪੂਰੀ ਇਮਾਰਤ ਬਣੀ ਹੋਈ ਹੈ ਜੀ, ਬਹੁਤ ਵਧੀਆ, ਚੰਗੇ ਜਵਾਕ ਸਕੂਲ ਚ ਪੜ੍ਹਦੇ ਨੇ।
ਠੀਕ ਹੈ ਜੀ। ਤੇ ਜੋ ਸਰਕਾਰ ਵੱਲੋਂ ਕੱਚੇ ਘਰਾਂ ਦੇ ਪੈਸੇ ਪਏ ਨੇਗੇ, ਉਹਦੇ ਬਾਰੇ ਵੀ ਕਹਿਣਾ ਚਾਹੋਗੇ ਕੁਝ? ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਮੰਨ ਲਓ ਬਹੁਤ ਲੋਕ ਕਹਿੰਦੇ ਨੇ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਦੇ ਰੁਕੇ ਹੋਏ ਸੀ।
ਪਹਿਲਾਂ ਤਾਂ ਜੀ ਲਾਰੇ ਹੀ ਲੱਗਦੇ ਸੀ ਕਿ ਕਿਹੜਾ ਹੋਇਆ ਨਹੀਂ ਮਕਾਨ, ਕਿਸੇ ਦੇ ਪੱਕਾ ਨਹੀਂ ਹੋਇਆ।
ਠੀਕ ਹੈ ਜੀ।
ਹੁਣ ਪੈਸੇ ਪਵਾਤੇ ਜੀ, ਠੀਕ ਹੈ, ਸੋਲਾਂ ਘਰਾਂ ਦੇ ਤੇ ਜਲਦੀ ਕੰਮ ਸ਼ੁਰੂ ਹੋ ਜਾਣਗੇ।
ਆਉਣ ਵਾਲੇ ਸਮੇਂ 'ਚ ਜੀ।
ਨਾਮ ਕੀ?
ਗੁਰਸੇਵਕ।
ਗੁਰਸੇਵਕ ਸਿੰਘ। ਇਧਰ ਸਾਡੇ ਨਾਲ ਨਾ ਸਾਡੀ ਪਾਰਟੀ ਦੇ ਮੈਂਬਰ ਸਾਹਿਬਾਨ ਗੁਰਸੇਵਕ ਸਿੰਘ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਇਹਨਾਂ ਨੇ ਸਰਕਾਰ ਵੱਲੋਂ ਜੋ ਮੰਨ ਲਓ ਸਹਾਇਤਾ ਆਉਂਦੀ ਹੈ, ਸਹੂਲਤ ਆਉਂਦੀ ਹੈ, ਉਹ ਕੀ ਕੀ ਕੰਮ ਪਿੰਡ ਦੇ ਵਿੱਚ ਨਵੇਂ ਹੋਏ ਨੇਗੇ। ਤੇ ਸਤਿ ਸ੍ਰੀ ਅਕਾਲ ਜੀ ਪਹਿਲਾਂ ਸਰ ਨੂੰ ਤੁਹਾਨੂੰ ਮੈਂਬਰ ਸਾਹਿਬ, ਤੇ ਤੁਸੀਂ ਇਹ ਦੱਸੋਗੇ ਵੀ ਸਾਨੂੰ ਸਰਕਾਰ ਵੱਲੋਂ ਜੋ ਜੋ ਪਿੰਡ ਦੇ ਵਿੱਚ ਕੰਮ ਹੋਏ ਨੇਗੇ, ਕੀ ਕੀ ਮੰਨ ਲਓ ਇਹੋ ਜਿਹੇ ਕੰਮ ਹੋਏ ਨੇ ਜੋ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਹੋਏ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ। ਪੰਜਾਬ ਸਰਕਾਰ ਬਣੀ ਹੈ ਜਦੋਂ ਅਸੀਂ ਸਰਕਾਰ ਨਾਲ ਚੱਲੇ ਆਂਗੇ, ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਆਉਣ ਵਾਲੇ ਜਿੰਨੀ ਕੁ ਮੇਰੀ ਉਮਰ ਹੈ ਜੀ, ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਮੈਂ ਕੰਮ ਨਹੀਂ ਦੇਖਿਆ ਜੀ ਕਦੇ, ਜਿੰਨੇ ਇਹ ਤਿੰਨ ਸਾਲਾਂ 'ਚ ਹੋਏ ਨੇ ਜੀ। ਉਦੋਂ ਬਾਅਦ ਸਾਡੇ ਪਿੰਡ ਦੇ ਵਿੱਚ ਹੋਇਆ ਜੀ ਕੰਮ, ਸਰਕਾਰ ਆਉਣ ਦੇ ਬਾਵਜੂਦ। ਉਦੋਂ ਬਾਅਦ ਸਾਡੇ ਟੋਭਾ ਜੀ ਉੱਥੇ, ਉਹਦੇ ਉੱਤੇ ਘੱਟੋ ਘੱਟ ਬਹੁਤ ਰੁਪਈਆਂ ਦੀ ਲਾਗਤ ਨਾਲ ਪੱਕਾ ਹੋਇਆ ਜੀ।
ਵੀਹ ਲੱਖ ਰੁਪਏ।
ਉਹਦੇ ਆਲੇ ਦੁਆਲੇ ਵੀਹ ਤੀਹ ਲੱਖ ਰੁਪਈਆ ਲਾ ਕੇ ਤਾਰ ਦੂਰ ਫੇਰਨੀ ਜਾਂ ਉਹਦੇ ਵਿੱਚ ਗੰਦੇ ਪਾਣੀ ਦਾ ਸ਼ੁੱਧ ਪਾਣੀ ਦਾ ਨਿਕਾਸ ਕਰਨਾ, ਉਹਦੇ ਵਿੱਚ ਖੇਤਾਂ ਨੂੰ ਪਾਣੀ ਦੇਣਾ, ਤੇ ਉਹਦੇ ਵਿੱਚ ਹੁਣ ਇੱਕ ਸ਼ੈੱਡ ਬਣਿਆ ਜੀ ਉੱਥੇ ਸੁੱਕੇ ਗਿੱਲੇ ਕੂੜੇ ਵਾਸਤੇ ਅੱਡੋ ਅੱਡ ਬਣੇ ਨੇ ਕੰਮ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਬਾਅਦ ਆਹ ਅਸੀਂ ਪੰਚਾਇਤ, ਨਵੀਂ ਪੰਚਾਇਤ ਚੁਣਨ ਦੇ ਬਾਵਜੂਦ ਵੀ ਅਸੀਂ ਗਲੀਆਂ ਨਾਲੀਆਂ ਦਾ ਕੰਮ ਕਰਵਾ ਰਹੇ ਹਾਂ ਜੀ, ਚੱਲੀ ਜਾਂਦਾ ਜੀ ਕੰਮ, ਇੰਟਰਲੋਕ ਪਈ ਜਾਂਦੀ ਹੈ ਜੀ, ਤੜਾ ਤੜ ਪੈਸੇ ਆਈ ਜਾਂਦੇ ਨੇ ਜੀ।
ਇੱਕ ਇੱਕ ਨਾ ਲੋਕ ਕਹਿੰਦੇ ਆ ਵੀ ਗਲੀਆਂ ਨਾਲੀਆਂ ਦਾ ਕੰਮ, ਟੋਬਿਆਂ ਦਾ ਕੰਮ, ਇਹ ਕੋਈ ਵਿਕਾਸ ਨਹੀਂ ਹੈਗਾ। ਪਰ ਜੇ ਆਪਾਂ ਕਹਿਣਾ ਚਾਹਾਂਗੇ, ਜੇ ਆਪਾਂ ਗਲੀਆਂ ਨਾਲੀਆਂ ਨਾ ਬਣਾਵਾਂਗੇ, ਤੁਸੀਂ ਪੰਚਾਇਤ ਮੈਂਬਰ ਹੋ, ਤੁਸੀਂ ਆਪ ਸੋਚ ਕੇ ਦੇਖੋ, ਗਲੀਆਂ ਨਾਲੀਆਂ ਤਾਂ ਪਿੰਡਾਂ ਦੇ ਵਿੱਚ ਨਰਕ ਪੈ ਜਾਊਗਾ, ਪਿੰਡਾਂ ਦੇ ਵਿੱਚ ਗੰਦ ਹੋ ਜੂ, ਬਿਮਾਰੀਆਂ ਫੈਲ ਜਾਣਗੀਆਂ, ਮੱਛਰ ਹੋ ਜਾਊਗਾ। ਤੇ ਇਹ ਚੀਜ਼ ਨੂੰ ਤੁਸੀਂ ਮੰਨਦੇ ਹੋ ਵੀ ਇਹ ਵਿਕਾਸ ਹੈਗਾ ਗਾ?
ਵੀਰ ਜੀ, ਜਿਹੜਾ ਵਿਕਾਸ ਹੁੰਦਾ ਹੈ ਉਹ ਗਲੀਆਂ ਨਾਲੀਆਂ ਤੋਂ ਹੀ ਪਤਾ ਲੱਗਦਾ ਪਿੰਡ ਦਾ। ਜੋ ਗਲੀ ਤੇ ਨਾਲੀ ਵਧੀਆ ਹੈਗੀ ਤੇ ਪਿੰਡ ਹੀ ਵਧੀਆ ਹੈਗਾ।
ਹਾਂ ਹਾਂ, ਫੇਰ ਹੀ ਪੰਚਾਇਤ
ਜੇ ਗਲੀ 'ਚ ਹੀ ਪਾਣੀ ਖੜਾ ਹੈਗਾ ਤੇ ਉਹਦਾ ਵਿਕਾਸ ਪਿੰਡ ਦਾ ਵਿਕਾਸ ਨਹੀਂ ਕਹਿ ਸਕਦੇ ਆਪਾਂ ਨੂੰ ਜੀ।
ਲੋਕ ਸਰਕਾਰ ਤੋਂ ਪਹਿਲਾਂ ਪੰਚਾਇਤ ਨੂੰ ਫੜ ਲੈਂਦੇ ਨੇ ਜੇ ਨਹੀਂ ਕਰਦੇ ਤਾਂ। ਜੇ ਉਹਦੇ ਨਾਲ ਨਾਲ ਸਰਕਾਰ ਦੇ ਨਾਲ ਨਾਲ ਅਸੀਂ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਇਹੋ ਜਿਹੇ ਵਿਕਾਸ ਕਰਦੇ ਨੇਗੇ।
ਤਕਰੀਬਨ ਹਜੇ ਸਾਨੂੰ ਤਕਰੀਬਨ ਹਜੇ ਸਾਨੂੰ ਵੀਰ ਜੀ ਤਿੰਨ ਕੁ ਮਹੀਨੇ ਹੋਏ ਨੇ ਬਣੇ ਨੂੰ। ਅਸੀਂ ਤਿੰਨ ਚਾਰ ਗਲੀਆਂ ਦਾ ਜਾ ਕੇ ਦੇਖੋ, ਤਿੰਨ ਚਾਰ ਗਲੀਆਂ ਦਾ ਕੰਮ ਚਲਾ ਚੁੱਕੇ ਹਾਂ, ਦੋ ਤਿੰਨ ਗਲੀਆਂ ਦਾ ਫਾਈਨਲ ਹੋ ਚੁੱਕੀਆਂ ਨੇਗੀਆਂ। ਉਦੋਂ ਉਦੋਂ ਪਹਿਲਾਂ ਹੀ ਇੱਥੇ ਇੱਕ ਆਂਗਣਵਾੜੀ ਸੈਂਟਰ ਬਣਿਆ ਜੀ ਪੰਜਾਬ ਸਰਕਾਰ ਵੱਲੋਂ, ਦਸ ਲੱਖ ਰੁਪਏ ਦੀ ਲਾਗਤ ਨਾਲ ਬਣਿਆ ਹੋਇਆ। ਜਾ ਕੇ ਦੇਖੋ, ਉਹਦੇ ਵਿੱਚ ਰਸੋਈ ਤੋਂ ਲੈ ਕੇ ਲੈਟਰਨ ਬਾਥਰੂਮ ਤੋਂ ਲੈ ਕੇ ਬਹੁਤ ਵਧੀਆ ਕੰਮ ਹੋਇਆ ਜੀ। ਉਦੋਂ ਪਹਿਲਾਂ ਜਿੱਥੇ ਆਪਾਂ ਹੁਣ ਖੜੇ ਹਾਂ ਜੀ, ਇਹ ਪੰਜਾਬ ਸਰਕਾਰ ਨੇ ਜੀ ਆਹ ਬਿਲਡਿੰਗ ਆ ਜੀ ਪਿੱਛੇ ਦਿਖਾਓ ਤੁਸੀਂ, ਅੱਜ ਤੋਂ ਪੰਜਾਹ ਸੱਠ ਸਾਲਾਂ ਦੀ ਖੰਡਰ ਪਈ ਹੈ ਜੀ।
ਠੀਕ ਹੈ ਜੀ,
ਇਹ ਸਾਡੀ ਕਿਸੇ ਨੇ ਨਹੀਂ ਸੁਣੀ ਜੀ। ਇਹਦੇ ਜਦੋਂ ਦੀ ਪੰਜਾਬ ਸਰਕਾਰ ਆਈ ਹੈ ਜੀ, ਇਹ ਮਾਨ ਸਰਕਾਰ ਵੱਲੋਂ ਦੇ ਲਾਭ ਸਿੰਘ ਐਮਐਲਏ ਹਲਕਾ ਭਦੌੜ ਦੇ ਯਤਨਾਂ ਸਦਕਾ ਉਨੱਤੀ ਲੱਖ ਰੁਪਏ ਦੀ ਗ੍ਰਾਂਟ ਨਾਲ ਇਹ ਬ- ਕਾਰਜ ਵਧੀਆ ਹੋਇਆ, ਕਾਰਜ ਬਹੁਤ ਵਧੀਆ ਬਣੀ ਹੈ ਜੀ, ਤੁਸੀਂ ਦਿਖਾਓ ਸਾਰੇ, ਬਹੁਤ ਵਧੀਆ ਹੈ। ਹੁਣ ਇਹਦਾ ਕੰਮ ਥੋੜਾ ਜਿਹਾ ਕੁਛ ਗੇਟ ਬਣਦੇ ਅਹ, ਆਉਂਦਾ ਹੈਗਾ, ਬਸ ਬਸ ਦੋ ਚਾਰ ਦਿਨਾਂ ਦੇ ਵਿੱਚ ਇਹ ਕੰਮ ਦਾ ਕੰਪਲੀਟ ਹੋ ਕੇ ਇਹਨੂੰ ਹੈਲਥ ਡਿਪਾਰਟਮੈਂਟ ਦੇ ਕੀਤਾ ਜਾਊਗਾ ਹਵਾਲੇ ਜੀ।
ਠੀਕ ਹੈ। ਹੁਣ ਅਸੀਂ ਸਾ- ਅਹ ਪਿੰਡ ਪੰਧੇਰ ਦੇ ਜੋ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ ਨੇਗੇ ਹਲਕਾ ਭਦੌੜ ਤੋਂ, ਤੇ ਸਾਡੇ ਐਮਐਲਏ ਸਾਹਿਬ ਨਾਲ ਬਹੁਤ ਵਧੀਆ ਰਲ ਮਿਲ ਕੇ ਸਾਡੇ ਪਿੰਡਾਂ ਨੂੰ ਸ- ਸਹੂਲਤਾਂ ਦਵਾਉਂਦੇ ਨੇ, ਗ੍ਰਾਂਟਾਂ ਦਵਾਉਂਦੇ ਨੇ ਤੇ ਪਿੰਡਾਂ ਦੇ ਵਿੱਚ ਵਿਕਾਸ ਨੂੰ ਲੈ ਕੇ ਅੱਗੇ ਤੁਰੇ ਹੋਏ ਨੇਗੇ। ਸਾਡੇ ਪਾਰਟੀ ਪ੍ਰਧਾਨ ਨੈਬ ਸਿੰਘ ਜੀ, ਉਹਨਾਂ ਨਾਲ ਵੀ ਗੱਲ ਗੱਲਬਾਤ ਕਰਾਂਗੇ। ਅੱਜ ਨੈਬ ਸਿੰਘ ਜੀ, ਤੁਸੀਂ ਦੱਸੋ ਵੀ ਜੋ ਪਾਰਟੀ ਕੰਮ ਕਰ ਰਹੀ ਹੈ, ਤੁਸੀਂ ਵੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਪਿੰਡਾਂ ਦੇ ਲਈ ਅੱਗੇ ਵਧੇ ਹੋਗੇ ਤੇ ਕੰਮ ਕਰ ਰਹੇ ਹੋਗੇ, ਤੇ ਪਾਰਟੀ ਬਾਰੇ ਕੁਝ ਚਾਨਣਾ ਪਾਓਗੇ ਵੀ ਕੀ ਕੀ ਅੱਗੇ ਪਲੈਨਿੰਗਾਂ ਨੇ ਤੇ ਕੀ ਕੀ ਕੰਮ ਕੀਤੇ ਹੈਗੇ?
ਦੇਖੋ ਜੀ, ਅਸੀਂ ਜਦੋਂ ਦੀ ਸਰਕਾਰ ਬਣੀ ਆ ਦੋ ਹਜ਼ਾਰ ਬਾਈ ਤੋਂ, ਉਦੋਂ ਪਹਿਲਾਂ ਤੋਂ ਵੀ ਅਸੀਂ ਲੈ ਕੇ ਬਾਈ ਜੀ ਨੇ ਆਪਣੇ ਸੇਵਕ ਮੈਂਬਰ ਜੀ ਨੇ ਦੱਸਿਆ ਹੈਗਾ ਵੀ ਜਿਹੜੇ ਕੰਮ ਹੋਣ ਵਾਲੇ ਸੀ ਸਾਡੇ ਆਹ ਪੈਂਤੀ ਚਾਲੀ ਸਾਲਾਂ ਤੋਂ ਖੰਡਰ ਬਣੀ ਪਈ ਸੀ। ਇਹ ਉਦੋਂ ਪਹਿਲਾਂ ਅਸੀਂ ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਦਿਖਾਈ ਸੀ ਵੀ ਸਾਡਾ ਪਹਿਲ ਦੇ ਆਧਾਰ ਤੇ ਡਿਸਪੈਂਸਰੀ ਦਾ ਕੰਮ ਕਰਵਾਉਣਾ ਚਾਹੀਦਾ।
ਠੀਕ ਹੈ ਜੀ।
ਉਹੀ ਗੱਲ ਤੇ ਸਾਡੇ ਫੁੱਲ ਚਾੜੇ ਨੇ ਬਾਈ ਲਾਭ ਸਿੰਘ ਉਗੋਕੀ ਜੀ ਨੇ, ਹਨਾ, ਤੇ ਉਹਨਾਂ ਨੇ ਆਪਣੇ ਪੂਰੇ ਤਨ ਮਨ ਸੇਵਾ ਉਹ ਕਰਕੇ ਆਪਣੀ ਗ੍ਰਾਂਟ ਪਵਾਈ ਆ ਉਨੱਤੀ ਲੱਖ ਰੁਪਏ ਦੀ। ਉਹਦੇ ਨਾਲ ਇਹ ਜਿਹੜਾ ਕਾਰਜ ਹੈ ਉਹ ਨੇਪਰੇ ਚੜ੍ਹ ਸਕਿਆ ਹੈਗਾ ਤੇ ਥੋੜਾ ਜਿਹਾ ਜਿਹੜਾ ਉਹ ਰਹਿੰਦਾ ਗਾ ਗੇਟ ਗੂਟ ਦਾ ਤੇ ਬਾਉਂਡਰੀ ਦਾ, ਉਹ ਪੰਚਾਇਤ ਮਤਲਬ ਉਹ ਪੰਚਾਇਤ ਤੇ ਉਹ ਕਰਕੇ ਨਾ ਕਰਵਾ ਦੂਗੀ।
ਪੰਚਾਇਤ ਕਰਵਾ ਦੂਗੀ, ਤਾਂ ਸਹੀ ਹੈ ਗੱਲ, ਕੋਈ ਵੱਡੀ ਗੱਲ ਨਹੀਂ।
ਹਾਂਜੀ ਹਾਂਜੀ।
ਜਦੋਂ ਮੰਨ ਲਓ ਆਪਾਂ ਨੂੰ ਐਮਐਲਏ ਸਾਹਿਬ ਨੇ ਐਡੀ ਵੱਡੀ ਸਿਹਤ ਸਹੂਲਤ ਦੇਤੀ ਪਿੰਡ ਨੂੰ, ਜੇ ਗੱਲ ਕਰੀਏ ਤਾਂ ਪਿੰਡ ਇਹੋ ਜਿਹੇ ਪਿੰਡਾਂ ਨੂੰ ਜ਼ਰੂਰਤ ਹੈ, ਕਿਉਂਕਿ ਇਹ ਪਿੰਡ ਸੜਕ ਤੋਂ ਤੇ ਮੇਨ ਰੋਡ ਤੋਂ ਪਿੱਛੇ ਨੇ, ਸ਼ਹਿਰਾਂ ਤੋਂ ਦੂਰ ਨੇ।
ਹੂੰ
ਜੇ ਗਰੀਬ ਪਰਿਵਾਰਾਂ ਦੀ ਗੱਲ ਕਰੀਏ, ਸਿਆਲ ਦੇ ਵਿੱਚ ਮੰਨ ਲਓ ਕੋਈ ਦੂਰ ਧਨੌਲੇ ਬਰਨਾਲੇ ਤੱਕ ਲੈ ਜਾਂਦੇ ਹੋਏ ਕਹਿੰਦੇ ਨੇ ਬੰਦੇ ਨੂੰ ਉਨੀ ਸਹੂਲਤ ਨਹੀਂ ਮਿਲਦੀ, ਇੱਥੋਂ ਥੋੜੀ ਬਹੁਤੀ ਡਾਕਟਰਾਂ ਤੋਂ ਸਹੂਲਤ ਤਾਂ ਮਿਲੂਗੀ ਨਾ।
ਹਾਂ ਹਾਂ ਜੀ ਹਾਂ, ਪੰਜਾਬ ਸਰਕਾਰ ਨੇ ਜੀ ਦੇਖੋ ਲੋਕਾਂ ਵਾਸਤੇ ਬਹੁਤ ਵਧੀਆ ਸਹੂਲਤਾਂ, ਜਿਵੇਂ ਅਹ, ਸਰਕਾਰੀ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਸੀਗੇ ਜਿਹੜੇ ਉਹ ਬਣਾਏ ਨੇ, ਜਾਂ ਡਿਸਪੈਂਸਰੀਆਂ ਨੇ ਜਿੱਥੇ ਉਹ ਡਿਸਪੈਂਸਰੀਆਂ, ਸਾਡੇ ਡਿਸਪੈਂਸਰੀ ਹੈ ਜੀ ਇਹ।
ਤੇ ਤੇ
ਹਾਂ, ਤੇ ਇਹ ਜਿਹੀਆਂ ਸਹੂਲਤਾਂ ਬਹੁਤ ਦਿੱਤੀਆਂ ਨੇ। ਜਿਵੇਂ ਇੱਕ ਹੋਰ ਵੀ ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਜਿਹੜੀ ਸੜਕ ਸੁਰੱਖਿਆ ਫੋਰਸ ਹੈਗੀ ਉਹ ਲਾਈ ਹੈਗੀ। ਦੇਖੋ ਸੜਕ ਸੁਰੱਖਿਆ ਫੋਰਸ ਦਾ ਸਾਨੂੰ ਇੰਨਾ ਉਹ ਹੋਏਗਾ, ਸਾਡੇ ਇੱਥੇ ਤਾਰਾਂ ਤੂਰਾਂ ਖੁੱਲ੍ਹ ਜਾਂਦੀਆਂ ਹੁੰਦੀਆਂ ਸੀਗੀਆਂ ਪਿਛਲੇ ਦੋ ਤਿੰਨ ਸਾਲਾਂ ਤੋਂ ਲੈ ਕੇ ਪਹਿਲਾਂ, ਤੇ ਜਿੱਦੇ ਦੀ ਆ ਸੜਕ ਸੁਰੱਖਿਆ ਫੋਰਸ ਵਾਲੀ ਗੱਡੀ ਇੱਥੇ ਖੜਦੀ ਹੈ ਸਾਡੇ ਬੱਸ ਸਟੈਂਡ ਦੇ ਕੋਲੇ, ਉਹਦੇ ਦਾ ਇਹ ਚੀਜ਼ਾਂ ਤੇ ਵੀ ਥੋੜ੍ਹੀ ਮੋਟੀ ਠੱਲ ਪਈ ਹੈਗੀ ਹੈ ਜੀ।
ਬਹੁਤ ਵਧੀਆ। ਜੇ ਗੱਲ ਕਰੀਏ ਨਾ, ਅਮਰੀਕਾ ਕੈਨੇਡਾ ਦੇ ਵਿੱਚ ਵੀ ਉਹੋ ਜਿਹੀਆਂ ਚੀਜ਼ਾਂ ਨਹੀਂ ਹੈਗੀਆਂ। ਮਾਨ ਸਰਕਾਰ ਤੋਂ ਵੀ ਕਹਿੰਦੇ ਉਹ ਸਿੱਖ ਰਹੇ ਆ ਸੜਕ ਸੁਰੱਖਿਆ ਫੋਰਸ ਬਾਰੇ। ਬਾਈ ਜੀ ਨੇ ਬਹੁਤ ਵਧੀਆ ਗੱਲ ਕਰੀ ਹੈਗੀ, ਕਿਉਂਕਿ ਜੇ ਗੱਲ ਕਰੀਏ ਤਾਂ ਜਿਹੜੀਆਂ ਤਾਰਾਂ ਖੁੱਲਦੀਆਂ ਸੀਗੀਆਂ, ਗਰੀਬ ਜ਼ਿਮੀਂਦਾਰ ਵਿਚਾਰੇ ਮਸਾਂ ਤਾਂ ਉਹ ਆਪਦਾ ਢਿੱਡ ਬੰਨ੍ਹ ਕੇ ਕਮਾਈ ਕਰਦੇ ਸੀ, ਰਾਤਾਂ ਨੂੰ ਉਹ ਆਪਦੇ ਘਰੇ ਨਿਗਾਹ ਰੱਖਣ ਜਾਂ ਖੇਤਾਂ 'ਚ।
ਉਹਦੇ ਨਾਲ ਮਾੜਾ ਮੋਟਾ ਨੇੜੇ ਦੇ ਖੇਤਾਂ ਵਾਲਿਆਂ ਨੂੰ ਵੀ ਦੇਖੋ ਬਹੁਤ ਫਾਇਦਾ ਹੋਏਗਾ।
ਬਹੁਤ।
ਡਰ ਹੁੰਦਾ ਹੈਗਾ ਇੱਕ ਐਂ ਹੁੰਦਾ ਵੀ ਇੱਥੇ ਪੁਲਿਸ ਖੜੀ ਹੁੰਦੀ ਹੈ, ਹਨਾ, ਉਹ ਤੋਂ ਥੋੜ੍ਹਾ ਜਿਹਾ
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਮੰਨ ਲਓ ਤੁਸੀਂ ਕੰਮ ਕਰ ਰਹੇ ਹੋ। ਬਾਈ ਜੀ ਨੇ ਦੱਸਿਆ ਤੁਸੀਂ ਸੋਲਾਂ ਪਰਿਵਾਰਾਂ ਦੇ ਪੈਸੇ ਉਹ ਤਾਂ ਪਾਏ ਤਾਂ ਸੈਂਟਰ ਸਰਕਾਰ ਨੇ ਨੇ ਪਰ ਜੇ ਆਪਾਂ ਉਪਰਾਲੇ ਕੀਤੇ, ਆਪਣੇ ਐਮਐਲਏ ਸਾਹਿਬ ਨੂੰ ਆਪਾਂ ਕਿਹਾ, ਤੁਸੀਂ ਗਏ ਉਹਨਾਂ ਦੇ ਕਾਗਜ਼ ਲੈ ਕੇ ਤਾਂ ਤੁਸੀਂ ਗਏ, ਐਮਐਲਏ ਸਾਹਿਬ ਨੇ ਅੱਗੇ ਅਫਸਰਾਂ ਨੂੰ ਕਿਹਾ ਤੇ ਤਾਂ ਹੀ ਪਏ ਨੇ ਨਾ।
ਹਾਂਜੀ ਹਾਂਜੀ।
ਬਈ ਪਰ ਉਪਰਾਲਾ ਕਰਨਾ, ਤੁਰਨਾ, ਗਰੀਬਾਂ ਪਰਿਵਾਰਾਂ ਨਾਲ ਤੁਰਨਾ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਜਿਹੜਾ ਹਾਂਜੀ ਹਾਂ, ਦੇਖੋ ਜੀ, ਗਰੀਬ ਪਰਿਵਾਰ ਨੂੰ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਾ ਜਾਣਾ ਹੁੰਦਾ, ਹਨਾ।
ਹਾਂ,
ਆਪਾਂ ਨੂੰ ਕੋਈ ਵੀ ਹੈ, ਕੋਈ ਆਪਣਾ ਮੇਨ ਜੋ ਕੋਈ ਸਰਪੰਚ ਹੁੰਦਾ, ਮੈਂਬਰ ਹੁੰਦਾ, ਹਨਾ, ਉਹੀ ਜਾ ਕੇ ਮਤਲਬ ਕੰਮ ਕਰਾਉਂਦੇ ਹੁੰਦੇ ਨੇ। ਕੋਈ ਜਿਹੜਾ ਕੋਈ ਸਰਕਾਰ ਜਿਹੜੇ ਨੂੰ ਦਿਲੋਂ ਆਪਣੇ ਚਾਹਣਾ ਚਾਹਣਾ ਹੁੰਦੀ ਹੈ, ਹਨਾ, ਉਹ ਲੋਕਾਂ ਦੇ ਕੰਮ ਕਰਵਾ ਦਿੰਦਾ।
ਸਹੀ ਹੈ ਗੱਲ।
ਮੈਂ ਬਈ ਪਿਛਲੇ ਪੰਜ ਸਾਲ ਪੰਜ ਸਾਲ ਕਈ ਸਾਲ ਹੋ ਗਏ ਮਤਲਬ ਦੇਖੀ ਜਾਂਦਿਆਂ ਨੂੰ ਵੀ ਕਿਸੇ ਦਾ ਤਾਂ ਇੱਕ ਜਣੇ ਦਾ ਘਰ ਆਉਂਦਾ, ਕਿਸੇ ਦਾ ਦੋ ਦਾ ਘਰ ਆਉਂਦੇ।
ਹੂੰ,
ਅੱਗੇ ਇਹ ਨਾ ਫੋਟੋਆਂ ਖਿੱਚੀਆਂ ਹੋਈਆਂ ਨੇ ਉਹਨਾਂ ਦੇ ਘਰ ਪਾਸ ਹੋਇਆ ਹੋਇਆਂ ਨੂੰ, ਇਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਵਾਰੀ ਐਫੀਡੇਵਿਟ ਲੈ ਲਏ ਸੀਗੇ। ਪਿਛਲੀ ਵਾਰ ਜਦੋਂ ਪੰਚਾਇਤਾਂ ਭੰਗ ਹੋਈਆਂ ਨੇ, ਉਸ ਤੋਂ ਬਾਅਦ ਬਈ ਆਪਾਂ ਨੂੰ ਬਾਈ ਲਾਭ ਸਿੰਘ ਜੀ ਨੇ ਕਿਹਾ ਵੀ ਤੁਸੀਂ ਉਹਨਾਂ ਦੇ ਉਹ ਕਰਵਾ ਲਓ, ਕੱਚੇ ਘਰਾਂ ਦੀਆਂ ਲਿਸਟਾਂ ਜਿਹੜੀਆਂ ਬਣੀਆਂ ਹੋਈਆਂ ਨੇ ਸਾਰੇ ਪਾਸ ਕਰਵਾਓ। ਵੀਹ ਘਰ ਸੀ ਜਿਹਦੇ ਵਿੱਚ ਦੋ ਤਿੰਨ ਮਤਲਬ ਪਰਿਵਾਰ ਹੋਏ ਹੈ ਨਹੀਂਗੇ।
ਠੀਕ ਹੈ ਜੀ।
ਵੀਹ ਘਰਾਂ ਦੇ ਵਿੱਚੋਂ ਸਤਾਰਾਂ ਘਰਾਂ ਦੇ ਪੈਸੇ ਪਾਸ ਹੋਏ ਨੇ ਬਈ, ਸੋਲਾਂ ਦੇ ਤਾਂ ਪੈਸੇ ਪੈ ਗਏ, ਇੱਕ ਘਰ ਦੇ ਪੰਜ ਸੱਤ ਦਿਨਾਂ ਦੇ ਵਿੱਚ ਪੈ ਜਾਣੇ।
ਪਿੰਡ ਵੀ ਤੁਹਾਡਾ ਮੈਂ ਦੇਖਿਆ ਛੋਟਾ ਹੀ ਹੈਗਾ।
ਹਾਂਜੀ।
ਛੋਟੇ ਜਿਹੇ ਪਿੰਡ ਦੇ ਵਿੱਚੋਂ ਸੋਲਾਂ ਘਰਾਂ ਦੇ ਪੈਸੇ ਜੋ ਕਿ ਉਹਨਾਂ ਨੂੰ ਇੱਕ ਰਸੋਈ, ਕਮਰਾ, ਬਾਥਰੂਮ ਵਾਸਤੇ ਪੈ ਚੁੱਕੇ ਨੇ ਤੇ ਬਾਕੀ ਬਾਈ ਜੀ ਕਹਿੰਦੇ ਦੋ ਚਾਰ ਘਰਾਂ ਦੇ ਹੋਰ ਪਵਾਵਾਂਗੇ। ਜੇ ਗੱਲ ਕਰੀਏ ਤਾਂ ਇਹੋ ਜਿਹੇ ਬੰਦੇ ਦੀ ਪਿੰਡਾਂ ਦੇ ਵਿੱਚ ਜ਼ਰੂਰਤ ਹੈ। ਜੇ ਆਪਾਂ ਪਾਰਟੀ ਤੋਂ ਉੱਪਰ ਉੱਠ ਕੇ ਵੀ ਦੇਖੀਏ ਨਾ, ਗਰੀਬ ਪਰਿਵਾਰਾਂ ਨੂੰ ਇਹੋ ਜਿਹੇ ਬੰਦਿਆਂ ਦੀ ਸਾਥ ਦੀ ਲੋੜ ਹੈ, ਕਿਉਂਕਿ ਇਹੋ ਜਿਹੇ ਬੰਦਿਆਂ ਦੇ ਬਦੌਲਤ ਹੀ ਪਿੰਡਾਂ ਦੇ ਵਿੱਚ ਜੋ ਗਰੀਬ ਪਰਿਵਾਰ ਨੇ ਘਰ ਨਹੀਂ ਪਾ ਸਕਦੇ ਵਿਚਾਰੇ, ਲੈਟਰਿਨ ਬਾਥਰੂਮ ਤੱਕ ਨਹੀਂ ਪਾ ਸਕਦੇ, ਇੱਥੋਂ ਤੱਕ ਹਾਲਾਤ ਨੇਗੇ। ਉਹੋ ਜਿਹੇ ਲੋਕਾਂ ਨੂੰ ਇਹੋ ਜਿਹੀਆਂ ਪੰਚਾਇਤਾਂ ਦੀ, ਇਹੋ ਜਿਹੇ ਪ੍ਰਧਾਨਾਂ ਦੀ, ਇਹੋ ਜਿਹੇ ਬੰਦਿਆਂ ਦੀ ਜ਼ਰੂਰਤ ਹੈ ਜਿਹੜੇ ਉਹਨਾਂ ਦੀ ਬਾਂਹ ਫੜਦੇ ਨੇ। ਬਾਕੀ ਸਰਕਾਰ ਦਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਨੇ। ਸਰਕਾਰ ਨੇ ਵੀ ਬਹੁਤ ਸਾਡੇ ਪਿੰਡ ਦੇ ਵਿੱਚ ਵੀ ਕਰੇ ਨੇ ਤੇ ਇੱਥੇ ਪਿੰਡ ਪੰਧੇਰ ਦੇ ਅਸੀਂ ਤੁਹਾਨੂੰ ਕਈ ਹੋਰ ਇੱਕ ਦੋ ਚੀਜ਼ਾਂ ਹੋਰ ਦਿਖਾਵਾਂਗੇ ਜੋ ਇੱਥੇ ਬਣਾਈਆਂ ਨੇਗੀਆਂ। ਅਸੀਂ ਫੇਰ ਤੋਂ ਸਾਡੇ ਐਮਐਲਏ ਸਾਹਿਬ, ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਜੋ ਤੁਹਾਨੂੰ ਜੋ ਤੁਹਾਨੂੰ ਪਿੰਡ ਪੰਧੇਰ ਦਾ ਵਿਕਾਸ ਦਿਖਾ ਰਹੇ ਹਾਂ, ਆਂਗਣਵਾੜੀ ਸੈਂਟਰ, ਜੋ ਕਿ ਸਾਡੇ ਐਮਐਲਏ ਸਾਹਿਬ labhsinghugoke ਦੇ ਯਤਨਾਂ ਸਦਕਾ ਆਂਗਣਵਾੜੀ ਸੈਂਟਰ ਬਹੁਤ ਹੀ ਵਧੀਆ ਪਿੰਡ ਪੰਧੇਰ ਦੇ ਵਿੱਚ ਤਿਆਰ ਕੀਤਾ ਗਿਆ ਹੈਗਾ, ਜਿੱਥੇ ਕਿ ਛੋਟੇ ਅਤੇ ਗਰੀਬ ਪਰਿਵਾਰਾਂ ਦੇ ਬੱਚੇ ਇੱਥੇ ਵਧੀਆ ਤਰੀਕੇ ਨਾਲ ਪੜ੍ਹਦੇ ਨੇ ਅਤੇ ਉਹਨਾਂ ਨੂੰ ਖਾਣਾ ਪੀਣਾ ਪੜ੍ਹਾਈ ਦੇ ਨਾਲ ਨਾਲ ਇਹ ਵੀ ਸਾਰਾ ਕੁਝ ਦਿੱਤਾ ਜਾਂਦਾ ਹੈਗਾ। ਉਸ ਤੋਂ ਇਲਾਵਾ ਪਿੰਡ ਦੇ ਵਿੱਚ ਟੋਭਿਆਂ ਦੀ ਸਾਂਭ ਸੰਭਾਲ ਨੂੰ ਲੈ ਕੇ ਸੀਚੇਵਾਲ ਸਿਸਟਮ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲਗਾਇਆ ਗਿਆ। ਟੋਭੇ ਦੇ ਚਾਰ ਚੁਫੇਰੇ ਚਾਰ ਦੀਵਾਰੀ ਮਾਰ ਕੇ ਲੋਕਟ ਪਾ ਕੇ, ਤੁਸੀਂ ਉੱਧਰ ਦੇਖ ਰਹੇ ਹੋ ਸ਼ੈੱਡ ਵੀ ਪਾਏ ਹੋਏ ਨੇ, ਖੂਹੀਆਂ ਬਣਾ ਕੇ ਟੋਭਿਆਂ ਦੀ ਸਾਂਭ ਸੰਭਾਲ ਕੀਤੀ ਗਈ ਹੈ।
ਅਤੇ ਉਸ ਤੋਂ ਇਲਾਵਾ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਵਿਕਾਸ ਜੋ ਕਿ ਹਰੇਕ ਪਿੰਡ ਦੇ ਵਿੱਚ ਚੱਲ ਰਿਹਾ। ਇਸ ਪਿੰਡ ਦੇ ਵਿੱਚ ਵੀ ਕਹਿੰਦੇ ਕੋਈ ਵੀ ਗਲੀ ਨਾਲੀ ਇਹੋ ਜਿਹੀ ਨਹੀਂ ਜਿਹੜੀ ਕੱਚੀ ਰਹਿ ਜੇ, ਹਰੇਕ ਦੇ ਵਿੱਚ ਲੋਕਟ ਪਾਈ ਜਾ ਰਹੀ ਹੈ ਅਤੇ ਇਸ ਤੋਂ ਪਿੰਡ ਵਾਲੇ ਵੀ ਬਹੁਤ ਖੁਸ਼ ਨੇਗੇ।
ਅੱਛਾ ਉਹ
ਤੁਸੀਂ ਆਪ ਦੇਖੋ ਹਰੇਕ ਪਿੰਡ ਦਾ ਵਿਕਾਸ ਜੋ ਕਿ ਆਮ ਆਦਮੀ ਪਾਰਟੀ ਦੇ ਯਤਨਾਂ ਸਦਕਾ ਚੱਲ ਪਿਆ ਗਾ ਅਤੇ ਅੱਗੇ ਤੋਂ ਹੀ ਚੱਲਦਾ ਰਹੇਗਾ। ਅਸੀਂ ਫੇਰ ਤੋਂ ਸਾਡੇ ਐਮ ਐਲ ਏ ਸਾਹਿਬ, ਸੀ ਐਮ ਸਾਹਿਬ, ਸਾਰੀ ਆਮ ਆਦਮੀ ਪਾਰਟੀ ਦਾ ਅਤੇ ਸਾਡੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਪਿੰਡ।